ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਬਹੁਤ ਵਧੀਆ।
ਦਾ ਰਾਜੇ ਖੇਲੇ ਅੜਬ ਪੰਜਾਬੀ, ਜਿਗਰਾ ਰੱਖਦੇ ਕੌਡੀ ਖੇਡਣ ਦਾ। ਰਾਜੇ ਖੇਲੇ ਅੜਬ ਪੰਜਾਬੀ, ਜਿਗਰਾ ਰੱਖਦੇ ਕੌਡੀ ਖੇਡਣ ਦਾ। ਲੈ ਵੀ ਖੁਰਦ ਵਾਲਿਆ, ਪੈ ਗਈ ਹੈ ਕਬੱਡੀ।
ਲਓ ਕਬੱਡੀ ਪੈ ਗਈ ਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਹੁਣ ਦੌਧਰ ਪਿੰਡ ਦੇ ਜਾਫੀ ਕਹਿੰਦੇ ਦੋ ਇਸ ਵੇਲੇ ਕਿਹੜਾ ਮੁੰਡਾ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ?
ਵਾਹ
ਫੂਲਾ ਉਹ ਆ ਵੀ ਭੱਜ ਗਿਆ ਕਿੱਧਰ ਨੂੰ? ਹਾਏ ਓ ਮੇਰੇ ਰੱਬਾ, ਆਹ ਕਿੱਧਰ ਨੂੰ?
ਵਾਹ ਵੀ ਵਾਹ। ਕਹਿੰਦਾ ਛੋਟੀ ਛੋਟੀ ਗੱਲ ਤੋਂ ਐਵੇਂ ਤਿੜਿਆ ਫਿਰਦਾ ਏ, ਮਾੜੇ ਘਰ ਦੀ ਗੜਬੀ ਵਾਂਗੂ ਰਿੜਿਆ ਫਿਰਦਾ ਏ। ਵਾਹ ਬਈ ਵਾਹ।
ਵਾਹ ਜੀ ਵਾਹ, ਕੀ ਬਾਤ ਆ, ਕੀ ਬਾਤ ਆ। ਲਓ ਕਬੱਡੀ,
ਇੱਕ ਪੁਆਇੰਟ ਦਾ ਜਿਹੜਾ ਵਾਧਾ ਕਰ ਗਿਆ। ਅਗਲੀ ਕਬੱਡੀ ਕਹਿੰਦੇ ਨੂਰਪੁਰੇ ਦੀ ਤਰਫ ਤੋਂ ਸਾਵਲਾ ਜਿਹਾ ਰੰਗ ਗੱਭਰੂ। ਆ ਵੇਖੋ ਮਸਤ ਮਸਤ ਦੀ ਚਾਲ ਦੇ ਨਾਲ ਅਗਲੇ ਪਾਸੇ ਧਾਵਾ ਬੋਲ ਚੁੱਕਿਆ ਮੇਰੇ ਮਿੱਤਰੋ। ਆ ਦੂਜੇ ਪਾਸੇ, ਵਾਹ ਬਈ ਵਾਹ। ਉਹ ਕਹਿੰਦਾ ਮੈਂ ਪਾੜੇ ਨੂੰ ਹੱਥ ਲਾਤਾ। ਵਾਹ,
ਇਹ ਨੰਬਰ ਲੈ ਗਿਆ ਜੀ ਇਹ।
ਨਹੀਂ ਨਹੀਂ ਰਹਿ ਗਿਆ।